ਇਹ ਸਾਡੇ ਜਲਾਲਾਬਾਦ ਬਲਾਕ ਦਾ ਪਿੰਡ ਚੱਕ ਮੁਹੰਮਦੇ ਵਾਲਾ, ਇਹਦੇ ਵਿੱਚ ਕਰੀਬ 12 ਤੋਂ ਜ਼ਿਆਦਾ ਏਕੜ ਤੇ ਕਬਜ਼ਾ ਸੀ, ਜਿਹਦੇ ਵਿੱਚੋਂ ਸਾਡੇ ਕੋਲ 7 ਏਕੜ ਦੇ ਕਰੀਬ ਅੱਜ ਕਬਜ਼ਾ ਵਾਰੰਟ ਸੀ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ SHO ਅੰਗਰੇਜ਼ ਸਿੰਘ ਸਾਡੇ ਕੋਲ ਆਏ ਹੋਏ ਆ, SDM ਸਾਹਿਬ ਨੇ, MLA ਸਾਹਿਬ ਆਏ ਨੇ, ਮੇਰਾ ਸਾਰਾ ਸਟਾਫ ਦਫ਼ਤਰ ਦਾ, ਤੇ ਇਹ ਸਾਰੇ ਰਲ ਮਿਲ ਕੇ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਜਿਹੜਾ ਇਹ ਅੱਜ ਕਬਜ਼ਾ ਅਸੀਂ ਲੈ ਰਹੇ ਹਾਂ, ਜਿਹਦੇ ਚ 4 ਕਿੱਲੇ ਇੱਥੇ ਸੀ, ਅਸੀਂ 5 ਏਕੜ ਤੇ ਦੂਜੇ ਪਿੰਡ ਜਾ ਕੇ ਅਸੀਂ ਕਬਜ਼ਾ ਪ੍ਰਾਪਤ ਕਰਾਂਗੇ।
ਹੋਰ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੇ ਨਜਾਇਜ਼ ਕਬਜ਼ੇ ਬਹੁਤ ਨੇ, ਕੀ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ, ਪੰਜਾਬ ਸਰਕਾਰ ਵੱਲੋਂ ਇਹ ਜਦੋਂ ਦੀ ਇਹ ਸਰਕਾਰ ਆਈ ਹੈ, ਇਹਦੇ ਵੱਲੋਂ ਕਬਜ਼ੇ ਛੁਡਾਉਣ ਲਈ ਕਰੀਬ 90 9000 ਏਕੜ ਜਿਹੜਾ ਕਬਜ਼ਾ ਛੁਡਾਇਆ ਗਿਆ ਤੇ ਇਹ ਮੁਹਿੰਮ ਸਾਡੀ ਲਗਾਤਾਰ 1.5 ਪੌਣੇ 2 ਸਾਲ ਤੋਂ ਜਾਰੀ ਹੈ। ਸਾਡੇ ਬਲਾਕ ਵਿੱਚ ਵੀ ਪਿਛਲੇ ਸਾਲ ਅਸੀਂ ਚੱਕ ਵਜੀਦੇ ਕਬਜ਼ਾ ਲਿਆ ਸੀ, ਦੂਸਰੇ ਬੱਗੇ ਕੇ ਉਤਾੜ ਵੀ ਅਸੀਂ ਕੁਝ ਜ਼ਮੀਨਾਂ ਦੀ ਆਕਸ਼ਨ ਕੀਤੀ ਸੀ ਲੋਕਾਂ ਦੇ ਸਹਿਯੋਗ ਨਾਲ, ਇਹ ਵੀ ਅਸੀਂ ਅੱਜ ਕਬਜ਼ਾ ਲਿਆ। ਇਹ ਸਾਡੀ ਮੁਹਿੰਮ ਲਗਾਤਾਰ ਜਾਰੀ ਰਹਿੰਦੀ ਹੈ ਕਿਉਂਕਿ ਕਾਫੀ ਲੰਮੇ ਚੌੜੇ ਕੇਸ ਹੁੰਦੇ ਨੇ। ਇਸ ਜ਼ਮੀਨ ਤੇ ਵੀ ਅਸੀਂ 2013 ਤੋਂ ਲਗਾਤਾਰ ਕੇਸ ਵੱਖ-ਵੱਖ ਕੋਰਟਾਂ 'ਚ ਫੇਸ ਕਰ ਰਹੇ ਸੀ, ਸਾਡੇ ਹੱਕ 'ਚ ਹੋ ਰਹੇ ਸੀ। ਹੁਣ ਫਾਈਨਲ ਡਿਸੀਜਨ ਸਾਡੇ ਕੋਲ 7/23 ਵਿੱਚ ਆਇਆ ਹੈ ਤੇ ਸਾਰੀ ਪ੍ਰੋਸੀਜਰ ਪੂਰੀ ਕਰਕੇ ਅਸੀਂ ਅੱਜ ਕਬਜ਼ਾ
ਕਬਜ਼ੇ ਲੈ ਰਹੇ
ਨਾਲ 6 ਮਰਲੇ ਜਿਹੜਾ ਅਸੀਂ ਕਬਜ਼ਾ ਲਿਆ।
ਇਹ ਜੋ ਅੱਜ ਕਬਜ਼ਾ ਛੁਡਾਇਆ ਜਾ ਰਿਹਾ ਹੈ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਹਦਾਇਤ ਕਰਨਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਜੋ ਅੱਜ ਵੀ ਪੰਚਾਇਤੀ ਜ਼ਮੀਨਾਂ ਦੱਬੀ ਬੈਠੇ ਨੇ?
ਦੇਖੋ, ਵੱਡੀ ਗੱਲ ਇਹ ਹੈ ਵੀ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਵੀ ਪੰਚਾਇਤਾਂ ਦੇ ਜਿਹੜੇ ਜ਼ਮੀਨਾਂ ਤੇ ਕਬਜ਼ੇ ਸੀ ਉਹ ਛੁਡਵਾਏ ਜਾਣ। ਅੱਜ ਉਹਦੇ ਚੱਕ ਮਾਮਦੇ ਵਾਲੇ ਪਿੰਡ 6 ਕਨਾਲ 6 ਮਰਲੇ ਦਾ ਕਬਜ਼ਾ ਛੁਡਾਇਆ, 6 ਕਿੱਲੇ 6 ਕਨਾਲਾਂ ਦਾ ਕਬਜ਼ਾ ਛੁਡਾਏਗਾ। ਸੋ ਇੱਥੋਂ ਇਹ ਮਹਿਸੂਸ ਹੁੰਦਾ ਵੀ ਸਰਕਾਰ ਸਖਤ ਹਦਾਇਤ ਹੈ, ਜਿਹੜੇ ਜਿਹੜੇ ਲੋਕਾਂ ਨੇ ਕਬਜ਼ਾ ਕੀਤਾ ਉਹ ਛੱਡ ਦੇਣੇ ਚਾਹੀਦੇ।
ਮੇਰਾ ਨਾਂ ਜੀ ਕਰਨੈਲ ਸਿੰਘ।
ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਸਾਡਾ ਚੱਕ ਮੰਦੇ ਵਾਲਾ।
ਇਹ ਮੁਹੰਮਦੇ ਵਾਲਾ ਦੇ ਵਿੱਚ ਜੋ ਨਜਾਇਜ਼ ਕਬਜ਼ਾ ਛੁਡਵਾਇਆ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਸਾਨੂੰ ਜੀ ਅੱਜ 25 ਸਾਲ ਹੋ ਗਏ ਨੇ ਕੇਸ ਝਗੜਦਿਆਂ ਨੂੰ, ਸਾਰੇ ਸਰਪੰਚ ਝਗੜਦੇ ਰਹੇ ਨੇ। ਹੁਣ ਸਰਕਾਰ ਬੜੀ ਵਧੀਆ ਆਈ ਏ, ਜਿਹਨੇ ਉਪਰਾਲਾ ਕੀਤਾ ਹੈ ਤੇ ਸਾਡੇ ਨਾਲ ਅਮਦਾਦ ਸਾਨੂੰ ਕੀਤੀ ਨੇ, ਤੇ ਮੁੱਖ ਮੰਤਰੀ ਦਾ ਤੇ ਸਭ ਤੋਂ ਵੱਧ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਸਾਨੂੰ ਮੌਕੇ ਤੇ ਆ ਤੇ ਆ ਕਬਜ਼ਾ ਦਵਾਇਆ ਨੇ ਤੇ ਸਾਡੇ ਪਿੰਡ ਦਾ ਅੱਜ ਖੁਸ਼ਹਾਲੀ ਹੋ ਜਾਏਗੀ। ਕਿਹੜੇ ਗਰੀਬ ਬੇਜ਼ਮੀਨੇ ਬੈਠੇ ਨੇ, ਨਾਨੂੰ ਅਸੀਂ ਦੋ ਦੋ ਕਨਾਲੀ ਠੇਕੇ ਤੇ ਦੇ ਤੇ ਨਾਨੂੰ ਪੱਠੇ ਬਜਾਵਾਂ ਦੇ ਤੇ ਸਾਰਿਆਂ ਦੇ ਨਾਲ
ਮਤਲਬ ਵਧੀਆ ਹੋਇਆ ਕੰਮ ਜੀ, ਧੰਨਵਾਦ।
ਵਧੀਆ ਹੋਇਆ ਕੰਮ। ਬਹੁਤ ਬਹੁਤ ਧੰਨਵਾਦ।